ਮਾਨ ਦੀ ਸਰਕਾਰ ਦਾ ਬੜਾ ਹੀ ਗਰਕ। ਲੈਂਡ ਪੂਲਿੰਗ ਐਕਟ ਰੱਦ ਕਰਵਾ ਕੇ ਰਹਾਂਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੱਖੂ ਦਾ ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲਾਂ ਦਾ ਕਾਫਲਾ ਜਿਹੜਾ ਮੱਖੂ ਤੋਂ ਸ਼ੁਰੂ ਹੋ ਕੇ ਜੀਰਾ ਔਰ ਉਹਨਾਂ ਪਿੰਡਾਂ ਵਿੱਚ ਪਹੁੰਚੇਗਾ ਜਿੱਥੇ ਲੈਂਡ ਪੂਲਿੰਗ ਸਰਕਾਰ ਨੇ ਨੀਤੀ ਲਿਆਂਦੀ ਹੈ।
ਕਿਸਾਨ
ਉਸ ਤੋਂ ਬਾਅਦ ਡੀਸੀ ਦਫ਼ਤਰ ਜਿਹੜੀ ਉਹ ਸਮਾਪਤੀ ਕੀਤੀ ਜਾਏਗੀ।
ਬੜਾ ਹੀ ਸਰਕਾਰ ਦਾ ਬੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੈਂਡ ਪੂਲਿੰਗ ਐਕਟ ਲੈ ਕੇ ਆਉਣ ਵਾਲੀ ਪੰਜਾਬ ਸਰਕਾਰ ਦਾ।
ਇੱਕ ਪਾਸੇ ਭਗਵੰਤ ਮਾਨ ਤੇ ਭਗਵੰਤ ਮਾਨ ਦੇ ਜਿਹੜੇ ਕੈਬਨਿਟ ਮੰਤਰੀ ਆ, ਉਹਨਾਂ ਦਾ ਸਾਰਾ ਜ਼ੋਰ ਲੱਗਿਆ ਪਿਆ ਆ ਵੀ ਜਿਹੜੇ ਕਿਸਾਨ ਲੈਂਡ ਪੂਲਿੰਗ ਨੀਤੀ ਦੇ ਵਿੱਚ ਜ਼ਮੀਨ ਦੇਣੀ ਚਾਹੁੰਦੇ ਉਹ ਦੇ ਲੈਣ, ਉਹਨਾਂ ਕਿਸਾਨਾਂ ਦੀ ਮਰਜ਼ੀ ਆ ਕਹਿੰਦੇ, ਪਰ ਇਹ ਗੱਲਾਂ ਕਹਿਣ ਦੀਆਂ ਆ, ਕਿਉਂਕਿ ਉੱਥੋਂ ਦੇ ਕਿਸਾਨਾਂ ਨੂੰ ਇਹ ਨੋਟਿਸ ਜਾ ਚੁੱਕੇ ਆ ਵੀ ਨਾ ਤੁਸੀਂ ਜ਼ਮੀਨ ਦੀ ਰਜਿਸਟਰੀ ਕਰਵਾ ਸਕਦੇ ਜੇ, ਨਾ ਤੁਸੀਂ ਜ਼ਮੀਨ ਕਿਸੇ ਨੂੰ ਗਹਿਣੇ ਦੇ ਸਕਦੇ ਜੇ, ਨਾ ਉਹਦੇ ਤੇ ਕੋਈ ਲੋਨ ਲਿਮਟ ਲੈ ਸਕਦੇ ਜੇ। ਸੋ ਇਹੋ ਜਿਹਾ ਰਵੱਈਆ ਵਾ ਸਰਕਾਰ ਦਾ। ਤੇ ਦੂਜੇ ਪਾਸੇ ਲੋਕਾਂ ਦੇ ਜਿਹੜੇ ਬੜੇ ਵੱਡੀਆਂ ਵੱਡੀਆਂ ਲੋਕਾਂ ਨੇ ਸਾਰੀ ਉਮਰ ਦੀਆਂ ਕਮਾਈਆਂ, ਮਿਹਨਤਾਂ ਕੀਤੀਆਂ, ਵੱਡੇ ਵੱਡੇ ਘਰ ਬਣਾਏ ਆ, ਉਹ ਘਰ ਢਾਉਣ ਦੀ ਨੀਤੀ ਜਿਹੜੀ ਸਰਕਾਰ ਦੀ ਆ, ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹ ਜਿਹੜੀ ਆ ਨੀਤੀ, ਇਹਨੂੰ ਜਿੰਨੀ ਜਲਦੀ ਹੋਵੇ ਇਹਨੂੰ ਰੱਦੀ ਦੀ ਟੋਕਰੀ ਦੇ ਵਿੱਚ ਪਾ ਦਿਓ, ਤਾਂ ਤੁਹਾਡਾ ਪਿੰਡਾਂ ਦੇ ਵਿੱਚ ਆਉਣਾ ਮੁਨਾਸਿਬ ਹੈ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਪਿੰਡਾਂ ਦੇ
ਕਿਸਾਨ ਮਜ਼ਦੂਰ ਏਕਤਾ ਅੱਜ KMM ਵੱਲੋਂ ਜਿਹੜਾ ਲੈਂਡ ਪੂਲਿੰਗ ਐਕਟ ਦੇ ਰੱਦ ਕਰਵਾਉਣ ਵਾਸਤੇ ਸਾਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਰੱਖੇ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਅਸੀਂ ਤਿੰਨਾਂ ਥਾਵਾਂ ਤੋਂ ਆ ਰਹੇ ਆ। ਸਾਡੇ ਲੈਂਡ ਪੂਲਿੰਗ ਐਕਟ ਆ ਜਿਹੜਾ ਲੈ ਕੇ ਆਏ, ਇਹਦੇ ਨਾਲ ਪਿੰਡ ਉਜਾੜਨੇ ਚਾਹੁੰਦੀ ਪੰਜਾਬ ਸਰਕਾਰ ਤੇ ਜ਼ਮੀਨਾਂ ਨੂੰ ਹਥਿਆ ਕੇ ਤੇ ਕਿਸਾਨ ਨੂੰ ਦੇਣਾ ਵੀ ਕੱਖ ਕੁਛ ਨਹੀਂ ਚਾਹੁੰਦੀ। ਇਸ ਕਰਕੇ ਜਿਹੜਾ ਲੈਂਡ ਪੂਲਿੰਗ ਐਕਟ ਲੈ ਕੇ ਆ ਰਿਹਾ, ਇਹ ਰੱਦ ਹੋਣਾ ਚਾਹੀਦਾ ਤੇ ਕਰਵਾ ਕੇ ਰਹਾਂਗੇ। ਇਹ ਪਿੰਡ ਪੰਜਾਬ ਸਰਕਾਰ ਨੂੰ ਨਹੀਂ ਉਜਾੜਨ ਦਿੱਤੇ ਜਾਣਗੇ, ਜ਼ਮੀਨਾਂ ਇਹਨਾਂ ਨੂੰ ਨਹੀਂ ਖੋਹਣ ਦਿੱਤੀਆਂ ਜਾਣਗੀਆਂ। ਕਿਸੇ ਵੀ ਕੀਮਤ ਤੇ ਜ਼ਮੀਨਾਂ ਅਸੀਂ ਸਰਕਾਰ ਨੂੰ ਨਹੀਂ ਦਿਆਂਗੇ।